ਉਹ ਹੈ, ਕੀ ਬਾਤ ਹੈ! ਰਿਕਾਰਡ ਤੋੜਦਾ ਦਾ।
ਸਾਰਾ ਤੋੜਿਆ, ਉਹ ਤਾਂ ਆਇਆ ਨਹੀਂ ਹੁਣ।
ਬਿਲਕੁਲ, ਧੰਨਵਾਦ ਹੈ ਪੁਲਿਸ ਪ੍ਰਸ਼ਾਸਨ ਦਾ। ਦੇਖੋ, ਜ਼ਿੰਮੇਵਾਰ ਨਾਗਰਿਕ ਬਣੋ ਆਪ। ਉਧਰ ਨੂੰ, ਉਧਰੋਂ ਘੁੰਮ ਕੇ ਉਧਰ ਨੂੰ, ਇਦਾਂ ਨਾ ਕਰੋ। ਤੁਹਾਡੇ ਵਾਸਤੇ ਕਿੰਨੀ
ਹੈਲੋ, ਹੈਲੋ, ਸਾਡੇ ਵਿਚਕਾਰ ਸਰਦਾਰ ਹਰਪ੍ਰੀਤ ਸਿੰਘ ਜੀ ਸੰਧੂ ਐਡਵੋਕੇਟ।
ਸਿਰਫ ਮੀਡੀਆ ਤੋਂ ਬਿਨਾਂ ਸਾਰੇ ਬਾਹਰ ਕਰ ਦਿਓ ਜੀ। ਪੁਲਿਸ ਮੁਲਾਜ਼ਮ ਨੂੰ ਬੇਨਤੀ ਹੈ, ਹਾਕੀ ਦੀ ਗਰਾਊਂਡ ਚਾਹੇ ਸਾਰੇ ਖਾਲੀ ਕਰਾ ਦਿਓ ਸਾਰੇ, ਸਿਰਫ ਮੀਡੀਆ ਵਾਲੇ ਰਹਿਣਗੇ। ਦੇਖੋ, ਅਸੀਂ ਅਨਾਉਂਸ ਕਰਨਾ ਹੁੰਦਾ, ਜੇ ਤੁਸੀਂ ਇੱਥੇ ਬਹਿ ਬਹਿ ਕੇ ਦੇਖੀ ਜਾਓਗੇ, ਕੋਈ ਫਾਇਦਾ ਨਹੀਂ। ਰਾਜਪਾਲ ਜੀ, ਕਰੋ ਜੀ। ਇੱਕ ਉਂਗਲ ਨਾਲ 105 ਕਿਲੋਗ੍ਰਾਮ ਭਾਰ ਚੱਕਣਗੇ। ਵਰਲਡ ਰਿਕਾਰਡ ਆ, ਹੁਣੇ ਗੋਲਡ ਮੈਡਲ ਲੈ ਕੇ ਆਏ ਨੇ।
ਹੈਲੋ, ਸਾਡੇ ਵਿਚਕਾਰ ਸਰਦਾਰ ਹਰਪ੍ਰੀਤ ਸਿੰਘ ਜੀ ਸੰਧੂ ਸਾਹਿਬ ਐਡਵੋਕੇਟ ਅਤੇ ਸ਼੍ਰੀ ਅਮਿਤ ਸ਼ਰਮਾ ਜੀ, ਰੈਜ਼ੀਡੈਂਟ ਐਡੀਟਰ, ਦੈਨਿਕ ਜਾਗਰਣ ਪੰਜਾਬ ਅਤੇ ਚੰਡੀਗੜ੍ਹ ਪਹੁੰਚੇ ਨੇ। ਕਿਲ੍ਹਾ ਰਾਏਪੁਰ ਸਪੋਰਟਸ ਕਮੇਟੀ ਵੱਲੋਂ ਉਹਨਾਂ ਦਾ ਇੱਥੇ ਪਹੁੰਚਣ ਤੇ ਸਵਾਗਤ ਕੀਤਾ ਜਾਂਦਾ। ਧੰਨਵਾਦ।
ਬਲਵੰਤ, ਇੱਧਰ ਮੂਹਰੇ ਵੀ ਹਟਾਈ ਯਾਰ, ਆ ਖੜੇ ਹੋ ਗਏ ਮੂਹਰੇ ਆ ਕੇ ਫਿਰ। ਆ ਮੈਂ ਤੁਹਾਡੇ ਸਾਹਮਣੇ ਬੈਠਾ। ਰਾਜਪਾਲ ਜੀ ਜੜਤੌਲੀ ਵਾਲੇ, ਅੱਜ ਕੱਲ ਦੁੱਗਰੀ ਰਹਿੰਦੇ ਆ, ਸ਼ਹੀਦ ਭਗਤ ਸਿੰਘ ਨਗਰ। ਇੱਕ ਉਂਗਲ ਨਾਲ 1 ਕੁਇੰਟਲ 5 ਕਿਲੋ ਭਾਰ ਚੁੱਕਣਗੇ। ਹੁਣੇ ਹੁਣੇ ਕੈਨੇਡਾ ਚੋਂ ਤੀਸਰਾ ਸਥਾਨ ਲੈ ਕੇ ਆਏ ਨੇ ਵਰਲਡ ਦੇ ਵਿੱਚੋਂ।
ਭਾਜੀ, ਕਰੋ ਸਟਾਰਟ ਕਰੋ।
ਓਕੇ ਜੀ।
ਆ ਜਾ ਵੀਰ, ਆ ਜਾ।
ਉਹ ਨਾ ਯਾਰ, ਕੀ ਕਰੀ ਜਾਂਦਾ?
ਉਹ ਉੱਪਰ ਬਹਿ ਜਾ, ਉੱਪਰ, ਉਹ ਉੱਪਰ ਬਹਿ ਜਾ, ਉਹਦੇ ਉੱਤੇ ਬਹਿ ਜਾ। ਕਰੋ ਸਟਾਰਟ ਕਰੋ
ਹਾਂਜੀ। ਉੱਪਰ ਆਇਓ, ਪਿੱਛੇ ਆਇਓ ਥੋੜਾ ਥੋੜਾ।
ਵਾਹ ਜੀ ਵਾਹ, ਜ਼ੋਰਦਾਰ ਤਾੜੀਆਂ ਲਾਓ। ਇਸ ਨੌਜਵਾਨ ਨੇ, ਇਹ ਰਾਜਪਾਲੇ ਦਾ ਨਾਂ, ਗੁਆਂਢੀ ਪਿੰਡ ਜੜਤੌਲੀ ਤੋਂ 1 ਕੁਇੰਟਲ 5 ਕਿਲੋ ਭਾਰ ਸੀ, ਉਹ ਚੱਕਿਆ। ਹੁਣ ਅਮਰੀਕ ਸਿੰਘ ਜੀ ਲੁਧਿਆਣਾ ਤੋਂ ਕੰਨ ਦੇ ਨਾਲ 92 ਕਿਲੋ ਭਾਰ ਚੱਕਣਗੇ। ਹਾਈ ਜੰਪ ਲਈ ਆਖਰੀ ਸੱਦਾ, ਲੜਕੇ ਤੇ ਲੜਕੀਆਂ ਦੋਨਾਂ ਟੀਮਾਂ ਲਈ, ਦੋਨੇ ਐਥਲੀਟਾਂ ਲਈ।
ਚੰਡੀਗੜ੍ਹ ਪਹੁੰਚੇ ਨੇ। ਕਿਲ੍ਹਾ ਰਾਏਪੁਰ ਸਪੋਰਟਸ ਕਮੇਟੀ ਵੱਲੋਂ ਉਹਨਾਂ ਦਾ ਇੱਥੇ ਪਹੁੰਚਣ ਤੇ ਸਵਾਗਤ ਕੀਤਾ ਜਾਂਦਾ। ਧੰਨਵਾਦ।
ਬਲਵੰਤ, ਇਧਰ ਮੂਹਰੇ ਵੀ ਹਟਾਈ ਯਾਰ, ਆ ਖੜੇ ਹੋ ਗਏ ਮੂਹਰੇ ਆ ਕੇ ਫਿਰ। ਆ ਮੈਂ ਤੁਹਾਡੇ ਸਾਹਮਣੇ ਬੈਠਾ। ਰਾਜਪਾਲ ਜੀ ਜੜਤੌਲੀ ਵਾਲੇ ਅੱਜ ਕੱਲ ਦੁੱਗਰੀ ਰਹਿੰਦੇ ਆ, ਸ਼ਹੀਦ ਭਗਤ ਸਿੰਘ ਨਗਰ। ਇੱਕ ਉਂਗਲ ਨਾਲ 1 ਕੁਇੰਟਲ 5 ਕਿਲੋ ਭਾਰ ਚੁੱਕਣਗੇ। ਹੁਣੇ ਹੁਣੇ ਕੈਨੇਡਾ ਤੋਂ ਤੀਸਰਾ ਸਥਾਨ ਲੈ ਕੇ ਆਏ ਨੇ ਵਰਲਡ ਦੇ ਵਿੱਚੋਂ।
ਆ ਜਾ ਵੀਰ, ਆ ਜਾ। ਉਹ ਨਾ ਯਾਰ, ਕੀ ਕਰੀ ਜਾਂਦਾ ਬਾਈ, ਪਰੇ ਕਰ ਯਾਰ।
ਉਹ ਤੂੰ ਉੱਪਰ ਬਹਿ ਜਾ, ਉੱਪਰ, ਉਹ ਉੱਪਰ ਬਹਿ ਜਾ, ਉਹਦੇ ਉੱਤੇ ਬਹਿ ਜਾ।
ਉੱਪਰ ਆਇਓ, ਪਿੱਛੇ ਆਇਓ ਥੋੜਾ ਥੋੜਾ।
ਵਾਹ ਜੀ ਵਾਹ, ਜ਼ੋਰਦਾਰ ਤਾੜੀਆਂ ਲਾਓ। ਇਸ ਨੌਜਵਾਨ ਨੇ, ਇਹ ਰਾਜਪਾਲੇ ਦਾ ਨਾਂ, ਗੁਆਂਢੀ ਪਿੰਡ ਜੜਤੌਲੀ ਤੋਂ 1 ਕੁਇੰਟਲ 5 ਕਿਲੋ ਭਾਰ ਸੀ, ਉਹ ਚੱਕਿਆ। ਹੁਣ ਅਮਰੀਕ ਸਿੰਘ ਜੀ ਲੁਧਿਆਣਾ ਤੋਂ ਕੰਨ ਦੇ ਨਾਲ 92 ਕਿਲੋ ਭਾਰ ਚੱਕਣਗੇ। ਹਾਈ ਜੰਪ ਲਈ ਆਖਰੀ ਸੱਦਾ, ਲੜਕੇ ਤੇ ਲੜਕੀਆਂ ਦੋਨਾਂ ਟੀਮਾਂ ਲਈ, ਦੋਨੇ ਐਥਲੀਟਾਂ ਲਈ। ਮੈਂ ਪੁਲਿਸ ਮੁਲਾਜ਼ਮਾਂ ਨੂੰ ਬੇਨਤੀ ਕਰਦਾ,
ਕਿਉਂਕਿ 3 ਦਿਨਾਂ ਤੱਕ ਇਹ ਕਿਲ੍ਹਾ ਰਾਏਪੁਰ ਦਾ ਖੇਡ ਮੇਲਾ ਚੱਲਿਆ।
ਸੁਖਦੇਵ ਜੀ, ਤੁਹਾਡੀ ਟੀਮ ਨੂੰ ਥੋੜ੍ਹਾ ਸਖਤ ਕਰ ਦਿਓ।
ਅੱਜ ਆਖਰੀ ਦਿਨ ਦੇ ਵਿੱਚ ਇੱਕ ਸ਼ਖਸ ਹੈ ਮੇਰੇ ਨਾਲ, ਉਸਨੇ ਇੱਕ ਉਂਗਲ ਦੇ ਨਾਲ ਭਾਰ ਚੱਕਿਆ 105 ਕਿੱਲੋ। ਰਾਜਪਾਲ ਦਾ ਨਾਮ ਔਰ ਮੈਡਲ ਗਲੇ ਦੇ ਵਿੱਚ ਬੜੇ ਜਿੱਤ ਕੇ ਲਿਆਂਦੇ ਹੋਏ ਨੇ। ਮੈਨੂੰ ਲੱਗਦਾ ਕਿ ਇਹਨਾਂ ਦੀ ਗਿਣਤੀ ਵੀ ਮੈਂ ਜਦੋਂ ਕਰੂੰਗਾ ਮੈਨੂੰ ਵੀ ਵਕਤ ਲੱਗੇਗਾ। ਹੈ ਤੇ ਕਿਵੇਂ ਕਰ ਲੈਂਦੇ ਹੋ ਸਾਰਾ ਕੁਝ?
ਦੇਖੋ ਜੀ, ਇਹ ਗੋਡ ਗਿਫਟ ਆ ਜੀ, ਮਾਲਕ ਦੀ ਕਿਰਪਾ, ਮਿਹਨਤ ਤਾਂ ਚਲੋ ਆਪਣੀ ਹੈਗੀ ਆ, ਪਰ ਉਹਨਾਂ ਦੀ ਕਿਰਪਾ ਤੋਂ ਬਗੈਰ ਕੁਝ ਵੀ ਨਹੀਂ, ਮੈਂ ਤਾਂ ਚੱਕ ਵੀ ਨਹੀਂ ਸਕਦਾ ਜੀ।
ਹੂੰ
ਹਾਂਜੀ, ਮੇਰੀ ਏਜ ਜੀ 53 ਸਾਲ ਆ। ਮੇਰਾ ਨਾਂ ਰਾਜਪਾਲ ਸਿੰਘ ਆ, ਪਿੰਡ ਮੇਰਾ ਜੜਤੋਲੀ ਆ, ਰਹਿੰਦਾ ਮੈਂ ਇਸ ਟਾਈਮ ਸ਼ਹੀਦ ਭਗਤ ਸਿੰਘ ਨਗਰ ਧਾਂਦਰਾ ਰੋਡ ਲੁਧਿਆਣਾ ਵਿੱਚ। ਹੁਣ ਪਿੱਛੇ ਜੇ ਮੈਂ ਕੈਨੇਡਾ ਤੋਂ ਵੀ ਜਿੱਤ ਕੇ ਆਇਆ।
ਹੂੰ
ਕੈਨੇਡਾ ਮੈਂ ਚੈਲੰਜ ਕੀਤਾ ਸੀ ਵੀ ਇੱਕ ਹੱਥ ਦੇ ਨਾਲ ਤੁਸੀਂ 105 ਕਿੱਲੋ ਭਾਰ ਚੱਕਣਾ, ਪਰ ਉੱਥੇ ਕਿਸੇ ਕੋਲ ਇੱਕ ਹੱਥ ਨਾਲ ਨਹੀਂ ਹਿੱਲਿਆ। ਮੈਂ ਫਿਰ ਇੱਕ ਉਂਗਲੀ ਨਾਲ ਵੇਟ ਜਦੋਂ ਚੱਕਿਆ ਤੇ ਉਹ ਵੀਡੀਓ ਮੇਰੀ ਵਾਇਰਲ ਹੋ ਗਈ ਤੇ ਉੱਥੇ ਟਿਕਟੋਕ ਤੇ ਵੀ ਮੇਰੀ ਵੀਡੀਓ ਚੱਲਦੀ ਆ ਤੇ ਉੱਥੇ ਦੀ ਸਰਕਾਰ ਨੇ ਮੈਨੂੰ ਸਨਮਾਨਿਤ ਕੀਤਾ ਜੀ, ਟੈਲੈਂਟ ਐਂਡ ਸਪੋਰਟਸ the certificate ਦਿੱਤਾ ਜੀ ਮੈਨੂੰ।
ਕਿੰਨੇ ਰਿਕਾਰਡ ਤੋੜੇ?
ਇਸ ਟਾਈਮ ਜੀ ਕੋਈ ਗਿਣਤੀ ਨਹੀਂ ਹੈਗੀ, ਰਿਕਾਰਡ ਇੰਨੇ ਕੁ ਤੋੜ ਚੁੱਕੇ ਆ। ਮਤਲਬ ਮੇਰੀ ਏਜ ਦੇ ਮੁਤਾਬਕ ਤਾਂ ਮੈਂ ਤਕਰੀਬਨ ਮੇਰੇ ਬਰਾਬਰ ਕੋਈ ਹੈ ਹੀ ਨਹੀਂ, ਏਸ਼ੀਆ 'ਚ ਨਹੀਂ ਹੈ ਕੋਈ, ਵਰਲਡ 'ਚੋਂ ਇਸ ਟਾਈਮ ਤੀਸਰੇ ਨੰਬਰ 'ਤੇ ਆ।
ਅੱਛਾ, ਇਹ ਜਿਹੜੇ ਮੈਡਲ ਹੈ ਇਹਨਾਂ 'ਚ ਵਿਦੇਸ਼ੀ ਵੀ ਹੈ ਤਾਂ ਇੰਡੀਅਨ ਵੀ ਹੈ, ਸਾਰੇ ਹੀ ਹੈ।
ਹਾਂਜੀ ਹਾਂਜੀ ਹਾਂਜੀ।
ਵਿਦੇਸ਼ੀ ਮੈਡਲ ਕਿੰਨੇ ਨੇ ਜੀ?
ਨਹੀਂ, ਵਿਦੇਸ਼ੀ ਤਾਂ ਮਤਲਬ ਕਿ ਮੈਨੂੰ ਉਹਨਾਂ ਨੇ, ਮੈਂ ਤੁਹਾਨੂੰ ਦਿਖਾ ਦਿੰਦਾ, ਮੈਂ ਸਰਟੀਫਿਕੇਟ ਮੈਡਲ ਦਿੱਤੇ ਆ ਮੈਨੂੰ, ਮੈਂ ਸਰਟੀਫਿਕੇਟ ਦਿਖਾ ਦਿੰਦਾ ਵਾਂ। ਉਹਨਾਂ ਨੇ ਉੱਥੇ ਦੀ ਸਰਕਾਰ ਨੇ ਮੈਨੂੰ ਕੈਨੇਡਾ ਦੀ ਨੇ ਸਨਮਾਨਿਤ ਕੀਤਾ। ਅਸੀਂ ਆਸ ਕਰਦੇ ਵੀ ਆਪਣਾ ਪੰਜਾਬ ਦਾ ਨਾਂ ਪੂਰੇ ਕੈਨੇਡਾ 'ਚ ਨਹੀਂ, ਪੂਰੇ ਵਰਲਡ 'ਚ ਚਮਕਾ ਰਹੇ ਹਾਂ ਅਸੀਂ।
ਇਹ ਬੜਾ ਖਤਰਨਾਕ ਹੈ, ਆਵਾਜ਼ ਵੀ, ਅੰਗੂਠਾ ਵੀ ਉਹ ਹੋ ਸਕਦਾ, ਫ੍ਰੈਕਚਰ ਹੋ ਸਕਦਾ। ਕਿਵੇਂ ਟ੍ਰੇਨਿੰਗ ਕੀਤੀ ਹੈ? ਕਿਉਂਕਿ ਮੈਂ ਨਾਲ ਦੇਖ ਰਿਹਾ ਸੀ ਤੁਹਾਡਾ ਸਾਥੀ, ਉਹ ਕੰਨ ਦੇ ਨਾਲ ਭਾਰ ਚੱਕ ਰਿਹਾ 90 ਕਿਲੋ।
ਉਹ ਆਪਣਾ ਹੀ, ਉਹ ਮੇਰੇ ਹੀ ਚੇਲਾ ਜੀ, ਮੈਂ ਹੀ ਉਹਨੂੰ ਟ੍ਰੇਨਿੰਗ ਦਿੱਤੀ ਹੈ ਜੀ।
ਹੂੰ
ਸੋ ਕਿਸੇ ਨੇ ਦੱਸਿਆ ਸੀ ਕਿ ਵੀ ਕਹਿੰਦੇ ਐਂ ਹੋ ਜਾਂਦਾ ਹੋ ਜਾਂਦਾ, ਜਦੋਂ ਇਨਸਾਨ ਚਾਹਵੇ ਕੀ ਨਹੀਂ ਕਰ ਸਕਦਾ। ਇਨਸਾਨ ਦੇ ਮਨ 'ਚ ਠਾਣ ਲਵੇ ਨਾ ਬਈ ਆਹ ਕਰਨਾ ਤੇ ਉਹ ਮੁਕਾਮ ਨੂੰ ਹਾਸਲ ਕਰ ਲੂਗਾ, ਜੇ ਦ੍ਰਿੜ ਨਿਸ਼ਚੇ ਕਰ ਆਪਣੀ ਜੀਤ ਕੋਲ। ਗੁਰੂ ਗੋਬਿੰਦ ਸਿੰਘ ਨੇ ਕਿਹਾ, ਅਸੀਂ ਆਪਣਾ ਇੱਕ ਦ੍ਰਿੜ ਨਿਸ਼ਚਾ ਕੀਤਾ ਹੋਇਆ ਸੀਗਾ ਵੀ ਅਸੀਂ 1 ਕੁਆਂਟਲ ਪਲੱਸ ਚੱਕਣਾ।
ਹੂੰ
ਸੋ ਮੈਂ ਇੱਕ 10, ਇੱਕ 15 ਵੀ ਚੱਕ ਦਿੰਦਾ।
ਇਨਾਮ ਮਿਲਦਾ ਕੋਈ ਸਰਕਾਰ ਵੱਲੋਂ, ਕਦੀ ਸਹਾਇਤਾ ਮਿਲੀ?
ਪੰਜ ਗੇੜਿਆਂ ਦੇ ਮੇਰੇ ਕੋਲ 500, 100 ਰੁਪਇਆ ਪਰ ਗੇੜਾ।
ਨਹੀਂ ਜੀ, ਫਿਲਹਾਲ ਸਰਕਾਰ ਕੰਨਿਓ ਕੋਈ ਸਹਾਇਤਾ ਨਹੀਂ ਹੈ। ਸੋ ਅਸੀਂ ਆਸ ਕਰਦੇ ਹਾਂ ਵੀ ਸ਼ਾਇਦ ਸਾਡੀ ਸੁਣਵਾਈ ਹੋ ਜਾਵੇ।
ਘਰ ਦੀ ਰੋਟੀ ਕਿਵੇਂ ਚੱਲਦੀ ਹੈ?
ਗੁਰਪ੍ਰਤਾਪ ਸਿੰਘ ਗਰੇਵਾਲ 500 ਰੁਪਇਆ ਦਿੰਦੇ ਇਸ ਕਿਰਤ ਲਈ।
ਘਰ ਦੀ ਰੋਟੀ ਆਏ ਜੀ, ਪਹਿਲਾਂ ਮੈਂ 24 ਸਾਲ ਸਕੂਲ ਚਲਾਇਆ ਜੀ, ਮੈਂ ਸਕੂਲ ਦਾ ਪ੍ਰਿੰਸੀਪਲ ਵੀ ਸੀਗਾ।
ਕੀ ਨਾਮ ਹੈ ਤੇਰਾ ਬੇਟਾ? ਮਨਪ੍ਰੀਤ ਕੌਰ ਨੂੰ। ਲੈ ਬੇਟਾ, ਲੈ ਜਾ 500 ਰੁਪਇਆ।
ਕਰੋਨਾ ਦੇ ਕਾਰਨ ਮੇਰਾ ਸਕੂਲ ਬੰਦ ਹੋ ਗਿਆ।
ਧੰਨਵਾਦ ਕਰ। 100 ਰੁਪਇਆ ਪਰ ਗੇੜਾ।
ਹੁਣ ਮੈਂ ਸਪੋਰਟਸ ਅਕੈਡਮੀ ਚਲਾਉਣਾ, ਬੇਟਾ ਮੇਰਾ ਕੈਨੇਡਾ ਦੇ ਵਿੱਚ PR ਆ, ਉਹ ਬੇਟਾ ਹੀ ਖਰਚਾ ਕਰਦਾ ਵਾ। ਪਰ ਮੈਂ ਰੀਜ਼ਨ ਕੀ ਹੈ ਵੀ ਆਪਣੇ ਸ਼ੌਂਕ ਪਾਲਾਂ ਜਾਂ ਆਪਣਾ ਘਰ ਪਾਲਾਂ, ਪਰ ਫਿਰ ਵੀ ਮੈਂ ਆਸ ਕਰਦਾ ਵੀ ਸਾਡੀ ਸਰਕਾਰ ਜਿਹੜੀ ਭਗਵੰਤ ਮਾਨ ਸਰਕਾਰ, ਮੁੱਖ ਮੰਤਰੀ, ਸਾਨੂੰ ਮਿਲਣ ਦਿੱਤਾ ਜਾਊਗਾ।
ਹਾਕੀ ਲੜਕੇ ਸ਼ਾਹਬਾਦ ਮਾਰਕੰਡਾ ਵਰਸਸ ਸਪੋਰਟ ਸੈਂਟਰ ਜਰਖੜ, ਦੋਨੋਂ ਟੀਮਾਂ
ਅਸੀਂ ਆਸ ਆ ਵੀ ਸਾਨੂੰ ਮਿਲਣ ਨਹੀਂ ਦਿੱਤਾ ਜਾਵੇ ਬਹੁਤ ਆ।
ਟੋਟਲ ਕਿੰਨੇ ਮੈਡਲ ਹੈ?
ਜਲਦੀ ਤਿਆਰ ਹੋ ਜਾਣ।
ਮੇਰੇ ਕੋਲ 52 ਗੋਲਡ ਮੈਡਲ ਨੇਗੇ, ਜਿਹਦੇ ਚੋਂ 26 ਗੋਲਡ ਮੈਡਲ ਨੇ।
ਇਸ ਮੈਚ ਤੋਂ ਤੁਰੰਤ ਮੈਚ ਉਹਨਾਂ ਦਾ ਫਾਈਨਲ ਮੈਚ ਹੋਣਾ।
ਕਿਲ੍ਹਾ ਰਾਏਪੁਰ ਦੇ ਵਿੱਚ ਪਹਿਲੀ ਵਾਰੀ ਆਏ ਹੋ?
ਨਹੀਂ ਜੀ, ਮੈਂ 2016 ਤੋਂ ਆ ਰਿਹਾ ਜੀ ਉਰੇ।
Shahbad Markanda versus support centre
ਪਿਛਲੀ ਵਾਰੀ ਮੈਂ ਨਹੀਂ ਆਇਆ, ਮੈਨੂੰ ਅਟੈਕ ਹੋ ਗਿਆ ਸੀਗਾ।
ਇਸ ਤੋਂ ਇਲਾਵਾ ਹੋਰ ਵੀ ਪ੍ਰੈਕਟਿਸ ਕਰ ਰਹੇ ਹੋ ਕੋਈ?
Charkhar.
ਹਾਂ ਜੀ, ਮੈਂ hammer throw, shot put, discus, javelin, ਤਕਰੀਬਨ ਮੇਰੇ ਕੋਲੇ ਸਰਟੀਫਿਕੇਟ ਵੀ ਨੇਗੇ।
ਚਲੋ, ਅੰਗੂਠਾ ਇਹ ਵਾਲਾ, ਇਹ ਜਿਹੜਾ ਉਂਗਲ ਹੈ, ਅੰਗੂਠੇ ਦੇ ਨਾਲ ਇੱਕ ਉਂਗਲ ਦੇ ਨਾਲ ਉਂਗਲ ਹੈ ਤੀਜੀ, ਔਰ ਇਹ ਮਿਡਲ ਉਂਗਲ ਦੇ ਨਾਲ ਇਹਨਾਂ ਨੇ
ਤਾਂ ਨਹੀਂ ਜੀ, ਉਂਗਲ ਹੈ ਜੀ, ਮਿਡਲ ਫਿੰਗਰ 1 5 ਕਿਲੋ 115 ਵੀ ਚੱਕ ਦਿੰਦਾ ਜੀ।
ਸਲਵਿੰਦਰ ਜੀ ਹਲ ਵਾਲੇ ਦੋਦੇ ਤੋਂ
115 ਵੀ ਚੱਕ ਲੈਂਦੇ ਹੋ।
ਹਾਂਜੀ, ਹੁਣ ਵਰਲਡ ਰਿਕਾਰਡ ਤੋੜਨਾ ਜੀ ਮੈਂ
ਮੂੰਹ ਵਿੱਚ ਦੰਦ
ਕਦੀ
130 ਦਾ।
ਪਾ ਕੇ ਕਰਨਗੇ।
ਦਰਦ ਨਹੀਂ ਹੋਈ ਇੱਥੇ?
ਦੇਖੋ ਜੀ, ਜਦੋਂ ਆਪਾਂ ਵਾਰ-ਵਾਰ ਜੀ ਕਿਸੇ ਦੀ ਚੀਜ਼ ਦੀ ਵੀ ਪ੍ਰੈਕਟਿਸ ਕਰੀਏ ਤਾਂ ਉਹ ਦਰਦ ਦੁਰਦ ਦਾ ਮਨ ਚੋਂ ਹੀ ਡਰ ਨਿਕਲੇ ਵੀ ਕੁਆਂਟਲ ਤੋਂ ਪਲੱਸ ਚੱਕਣਾ ਹੀ ਚੱਕਣਾ, ਕੋਈ ਐਸੀ ਵੱਡੀ ਗੱਲ।
ਬਜ਼ੁਰਗੋ, ਤੁਸੀਂ ਵੀ ਡੰਡ ਮਾਰ ਦਿਓ ਜੀ, ਮਾਰ ਦਿਓ, ਮਾਰ ਦਿਓ ਆਪਣੇ ਡੰਡ। 75 ਸਾਲ ਤੋਂ ਉੱਪਰ ਇਹ ਡੰਡ ਮਾਰਨਗੇ ਜੀ।